ਗੁਰਫਤਿਹ ਜੀ, ਮੈਂ ਤੁਹਾਡਾ ਆਪਣਾ ਬਾਬਾ ਨਾਇਬ ਸਿੰਘ ਕਿਹੜਾ ਨੌ। ਤੁਸੀਂ ਦੇਖ ਰਹੇ ਆ YouTube channel SARBAT DA BHALA F D K। ਬਹੁਤ ਹੀ ਦੁਖਦਾਈ ਖਬਰਾਂ ਸੁਣ ਰਹੇ ਹਾਂ। ਕਿਸੇ ਪਿੰਡ ਵੀਹ ਕਿੱਲੇ, ਤੀਹ ਕਿੱਲੇ, ਚਾਲੀ ਕਿੱਲੇ, ਪੰਜਾਹ ਕਿੱਲੇ ਅੱਗ ਦੀ ਆਪਣਾ ਲਪੇਟ ਵਿੱਚ ਆਏ ਆ। ਬਹੁਤ ਹੀ ਮੰਦ ਘਟਨਾ ਹੋਈ ਆ। ਜਿਹੜੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਆਪ ਉਹਨਾਂ ਦੇ ਨਾਲ ਖੜੀਏ। ਪਿੰਡ ਪਿੰਡ ਲੈਵਲ ਤੇ ਮੈਂ ਸਾਡੀਆਂ ਭਾਰਤੀ ਕਿਸਾਨ ਯੂਨੀਅਨਾਂ, ਟ੍ਰੇਡ ਯੂਨੀਅਨਾਂ, ਜਿੰਨੇ ਵੀ ਭਰਾ ਆਪਣੇ ਗਰੁੱਪ ਚਲਾ ਰਹੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪੋ ਆਪਣੇ ਗਰੁੱਪਾਂ 'ਚ, ਚੈਨਲਾਂ ਤੇ ਸਾਰਿਆਂ ਨੂੰ ਇਹ ਗੱਲ ਸ਼ੇਅਰ ਕਰ ਦਿਓ। ਪਿੰਡ ਪਿੰਡ ਲੈਵਲ ਤੇ ਆਪਣੇ ਜਿਹੜੀਆਂ ਕਿਸਾਨ ਯੂਨੀਅਨਾਂ ਵਰਕ 'ਚ ਹੈਗੀਆਂ, ਉਹਨਾਂ ਨਾਲ ਮਿਲ ਕੇ ਅੱਗੇ ਜਿਹੜੇ ਸਾਡੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਆ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਉਹਨੂੰ ਅੱਗੇ ਲੱਗਣਾ ਚਾਹੀਦਾ। ਅਸੀਂ ਉਹਨਾਂ ਦੇ ਮਗਰ ਹੋਵਾਂਗੇ। ਜਿਹੜੇ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ, ਉਵੇਂ ਵੰਡ ਕੇ ਆਪਾਂ ਪਿੰਡ ਪਿੰਡ ਲੈਵਲ ਤੇ ਪਹਿਲਾਂ ਨੂੰ ਇਕੱਤਰ ਕਰੀਏ, ਫਿਰ ਉਹਨਾਂ ਨੂੰ ਇਕਾਈਆਂ 'ਚ ਲਿਜਾਈਏ, ਫਿਰ ਉਹਨਾਂ ਨੂੰ ਆਪਣਾ ਜ਼ਿਲ੍ਹਾ ਪੱਧਰ ਤੇ ਲਿਜਾਈਏ। ਕਿੰਨਾ ਸਾਡੇ ਕੋਲੇ ਪੂੰਜੀ ਜਿਹੜੀ ਰਾਸ ਆ ਉਹ ਇਕੱਠੀ ਹੋਈ ਆ, ਉਹ ਹਿਸਾਬ ਉਹ ਹਿਸਾਬ ਨਾਲ ਆਪਾਂ ਵੰਡ ਕੇ ਉਹਨਾਂ ਸਾਰੇ ਭਰਾਵਾਂ ਨੂੰ ਉਹਨਾਂ ਦੀ ਮਦਦ ਕਰ ਸਕੀਏ। ਕਈਆਂ ਭਰਾਵਾਂ ਦੇ ਵਿੱਚ ਮਸ਼ੀਨਰੀ ਦਾ ਵੀ ਨੁਕਸਾਨ ਹੋਇਆ, ਸੜ ਗਈਆਂ, ਉਹਨਾਂ ਦੀ ਵੀ ਫੁੱਲ ਭਰਪਾਈ ਕਰੀਏ ਆਪਾਂ। ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਾਂ ਔਖੇ ਵੇਲੇ ਕਿਸੇ ਦੇ ਨਾਲ ਨਾ ਨਾ ਖੜੇ ਤੇ ਸਾਡਾ ਜਿਹੜਾ ਜੀਵਨ ਆ ਉਹ ਬੇਅਰਥ ਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ, ਵਪਾਰੀ, ਮਜ਼ਦੂਰ, ਜਿੰਨੇ ਵੀ ਇਹ ਮੇਰੀ ਵੀਡੀਓ ਸੁਣਦੇ ਆ, ਦੇਖਦੇ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਰੂਸ, ਚੀਨ, ਨਿਊਜ਼ੀਲੈਂਡ, ਜਿੱਥੇ ਵੀ, ਦੁਬਈ, ਆਬੂ ਧਾਬੀ, ਮਾਸਕਟ, ਜਿੱਥੇ ਮੇਰੇ ਭਰਾ ਮੇਰੀ ਗੱਲ ਸੁਣਦੇ ਆ, ਜਿੰਨੀ ਜਿੰਨੀ ਜੋਗੇ ਆਪਾਂ ਹੈਗੇ ਆ, ਪਿੰਡ ਆਪ ਆਪੋ ਆਪਣੇ ਪਿੰਡ 'ਚ, ਹਰ ਪਿੰਡ 'ਚ ਆਪਣੇ ਕਿਸਾਨ ਯੂਨੀਅਨਾਂ ਵਰਕ 'ਚ ਹੈਗੀਆਂ, ਉਹਨਾਂ ਦੇ ਮੈਂ ਸਰਕਲ ਪ੍ਰਧਾਨਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਾ ਪਿੰਡ ਲੈਵਲ ਤੇ ਇੱਕ ਥਾਂ ਇਕੱਤਰ ਕਰਕੇ ਫਿਰ ਹੁਣ ਜ਼ਿਲ੍ਹੇ 'ਚ ਲੈ ਚੱਲੋ। ਜਿਹੜੇ ਢੰਗ ਨਾਲ ਆਪਾਂ ਉਹਨਾਂ ਨੂੰ ਵੰਡਣਾ, ਜਿਹੜੇ ਭਰਾ ਦਾ ਨੁਕਸਾਨ ਹੋਇਆ, ਕਿਸਾਨ ਯੂਨੀਅਨ ਦਾ ਇਹ ਫਰਜ਼ ਬਣਦਾ ਉਹਦੇ ਨਾਲ ਖੜੀਏ ਤੇ ਉਹਨਾਂ ਭਰਾਵਾਂ ਦੀ ਜਿਨ੍ਹਾਂ ਦੀ ਮਸ਼ੀਨਰੀ ਦਾ ਵੀ ਨੁਕਸਾਨ ਹੋਇਆ ਤੇ ਕਣਕ ਦਾ ਨੁਕਸਾਨ ਹੋਇਆ, ਆਪਾਂ ਉਹਨਾਂ ਦੀ ਭਰਪਾਈ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।